ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ ਨਾਨਕ ਦੂਖ ਭਰਮ ਭਉ ਜਾਏ। ਆਪਣੇ ਮਾਈਂਡ ਵਿੱਚ, ਮਨ ਵਿੱਚ ਹਰ ਇੱਕ ਪਦ ਤੋਂ ਪਹਿਲਾਂ ਤੇ ਪਦ ਦੀ ਸੰਪੂਰਨਤਾਈ ਤੇ ਇਹ ਸ਼ਲੋਕ ਬਾਰ-ਬਾਰ ਲੈ ਕੇ ਆਉਣਾ। ਤਜੋ ਸਿਆਣਪ ਸੁਰਜਨੋ। ਭਾਈ ਆਪਣੀ ਸਿਆਣਪਾਂ ਛੱਡ ਦਈਏ, ਸਮਝ ਹੋਣੀ ਬੜੀ ਜ਼ਰੂਰੀ ਹੈ, ਸਿਆਣਪ ਹੋਣੀ ਬੜੀ ਜ਼ਰੂਰੀ ਹੈ। ਕੁਝ ਕੁ ਸਿਆਣਪ ਦੇ ਲਾਗੇ ਅਕਲ ਹੁੰਦੀ ਹੈ, ਆਪਣੀ ਅਕਲ। ਸਭ ਕੁਝ ਗਲਤ ਹੁੰਦਿਆਂ ਵੀ ਮੈਂ ਸਹੀ ਹਾਂ। ਤਜੋ ਸਿਆਣਪ ਸੁਰਜਨੋ, ਸੁਰਜਨੋ ਇਹ ਭਲੇ ਲੋਕੋ, ਬੜੇ ਪਿਆਰ ਨਾਲ ਪੰਚਮ ਪਾਤਸ਼ਾਹ ਸਮਝਾਉਂਦੇ ਨੇ। ਸਿਮਰੋ ਹਰ ਹਰ ਰਾਏ, ਸਿਆਣਪ ਛੱਡ ਦਈਏ ਉਹ ਵਾਲੀ। ਏਕ ਆਸ, ਇੱਕ ਮਾਲਕ ਤੇ ਆਸ ਟੇਕ ਮਨ ਰੱਖੋ ਨਾਨਕ ਦੁੱਖ ਭਰਮ ਭਉ ਜਾਏ। ਸ਼ਲੋਕ ਨੂੰ ਆਪਣੇ ਮਨ ਵਿੱਚ ਰੱਖੋ ਜੀ ਤੇ ਨਾਲ ਹੀ ਅੱਠ ਨੰਬਰ ਪਦ ਦੀ ਪਹਿਲੀ ਪੰਕਤੀ ਦੇ ਦਰਸ਼ਨ ਕਰੋ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ। ਪਿਛਲੇ ਪਦ ਵਿੱਚ ਲਾਸਟ ਪੰਕਤੀਆਂ ਵਿੱਚ ਆਪ ਜੀ ਨੇ ਪਾਵਨ ਵਚਨ ਸਰਵਣ ਕੀਤੇ ਸੀ। ਨਾਨਕ ਤਿੰਨ ਪੁਰਖ ਕੋ ਊਤਮ ਕਰ ਮਾਨ। ਉਹੀ ਉੱਤਮ ਪੁਰਖ ਨਾ ਉਹੀ ਸੇਵਕ ਜਿਹੜੇ ਉੱਤਮ ਮੰਨੇ ਗਏ ਨੇ, ਜਿਹੜਾ ਸੱਚਮੁੱਚ ਸੇਵਕ ਬਣ ਗਿਆ ਜੀ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ। ਜਿਹਨੂੰ ਬਹਿੰਦਿਆਂ ਉੱਠਦਿਆਂ ਕਦੇ ਨਾਮ ਨਹੀਂ ਭੁੱਲਦਾ, ਨਾਮ ਵਿੱਚ ਰੰਗੇ ਗਏ ਨਾ, ਜਿਹੜੇ ਨਾਮ ਵਿੱਚ ਹੀ ਰੰਗੇ ਗਏ, ਜੋ ਕਿਛ ਕਰੈ ਸੋ ਪ੍ਰਭ ਕੈ ਰੰਗ। ਫਿਰ ਉਹ ਉੱਤਮ ਪੁਰਖ ਜੋ ਵੀ ਕਰਦੇ ਨੇ ਉਹਦੇ ਰੰਗ ਵਿੱਚ ਰੰਗੀਜ ਕੇ ਕਰਦੇ ਨੇ, ਜੋ ਕੁਝ ਵੀ ਕਰਦੇ ਨੇ ਜੀ, ਮਾਲਕ ਦੀ ਮੌਜ ਵਿੱਚ ਕਰਦੇ ਨੇ ਔਰ ਕਿਸੇ ਦੀ ਮੁਥਾਜੀ ਨਹੀਂ। ਕਿਉਂਕਿ ਜਦੋਂ ਸਾਹਮਣੇ ਆ ਵੇਖੋ ਸੂਰਤ, ਸਾਹਮਣੇ ਜਦੋਂ ਮਾਲਕ ਖੜਾ ਹੈ, ਹਾਜ਼ਰਾ ਹਜੂਰ ਦਰ ਪੇਸ਼ ਤੂੰ ਮਨੀ, ਕਿਸੇ ਦੀ ਮੁਥਾਜੀ ਨਹੀਂ। ਕਿ ਕਿਉਂਕਿ ਉਹਨਾਂ ਦੀ ਟੇਕ ਪਤਾ ਕਿੱਥੇ ਹੈ? ਇੱਕ ਮਾਲਕ ਤੇ, ਨਾਮ ਤੇ। ਮੈਂ ਉਂਦਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਰੰਗ ਵਿੱਚ ਰੰਗੀਜ ਕੇ ਸਭ ਕੁਝ ਕਰਦੇ ਪਏ ਨੇ ਜੀ। ਰੰਗ ਹੱਸਿਆ ਰੰਗ ਰੋਵੇ, ਚੁੱਪ ਵੀ ਕਰ ਜਾਏ। ਪ੍ਰੇਮ ਵਿੱਚ ਹੀ ਰਤਿਆਂ, ਨਾਮ ਵਿੱਚ ਰਤਿਆਂ, ਹੱਸਦਾ ਵਸਦਾ, ਪ੍ਰੇਮ ਵਿੱਚ ਰਤਿਆਂ ਹੀ ਮਹਾਰਾਜ ਦੇ ਨਾਲ ਗੱਲਾਂ ਕਰਦਾ ਕਰਦਾ ਰੋਣ ਵੀ ਲੱਗ ਜਾਂਦਾ, ਆਨੰਦ ਦੇ ਅੱਥਰੂ ਆ ਜਾਂਦੇ ਨੇ।
ਕਦੇ ਚੁੱਪ ਵੀ ਹੋ ਜਾਂਦਾ ਹੈ, ਭਾਵ ਮਸਤ ਰਹਿੰਦਾ ਹੈ ਜੀ। ਕਿਸੇ ਦੀ ਮੁਥਾਜੀ ਨਹੀਂ, ਪਰਵਾਹ ਨਾ ਹੀ ਕਿਸੇ ਕੇਰੀ ਬਾਝ ਸੱਚੇ ਨਾ, ਕਿਉਂਕਿ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾ ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ। ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਜਨ ਕੇ ਚਰਨ ਵਸੈ ਮੇਰੇ ਹੀਅਰੈ ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਨਾਮ ਵਿੱਚ ਰੰਗੇ ਹੋਏ ਨੇ ਤੇ ਕਹਿੰਦੇ ਨੇ ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਵਸੈ ਹਰ ਸੰਗ। ਹਰੀ ਪ੍ਰਭੂ ਨੂੰ ਨਾ ਇੱਕ ਨੂੰ ਆਪਣੇ ਨਾਲ ਵਸਦਾ ਮਹਿਸੂਸ ਕਰਦਾ ਉਹ ਜਨ ਮੇਰੇ ਨਾਲ ਵਸਦਾ ਹੈ। ਇੱਕ ਤੇ ਗੱਲਾਂ ਹੁੰਦੀਆਂ ਨੇ ਨਾਲ ਹੀ ਹੈ ਜੀ, ਠੀਕ ਹੈ, ਪਰ ਉਹ ਸਾਰਾ ਕੁਝ ਗਲਤ ਵੀ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਵੀ ਕਰਦੇ ਨੇ, ਰਾਮ ਰਾਮ ਵੀ ਕਰਦੇ ਨੇ, ਪਰ ਕਈ ਵਾਰ ਹੋ ਜਾਂਦਾ ਭੁਲੇਖਾ ਵੀ ਲੈ ਹੁਣ ਕਿਹੜੇ ਮੈਨੂੰ ਕੋਈ ਵੇਖਦਾ। ਉਹ ਸਭ ਕੁਝ ਉੱਦਾਂ ਦਾ ਵੀ ਕਰਦੇ ਨੇ, ਮਨਮੱਤ ਵੀ ਕਰਦੇ ਨੇ। ਸਦਾ ਸਦਾ ਵਸੈ ਹਰ ਸੰਗ, ਮਾੜੇ ਬੋਲ ਨਹੀਂ ਕਦੇ ਬੋਲਦਾ, ਝਗੜਾ ਨਹੀਂ ਕਰਦਾ। ਅੱਜ ਹਜ਼ੂਰੀਆਂ ਵਿੱਚ ਵੇਖੋ, ਮਹਾਰਾਜ ਦੀ ਹਜ਼ੂਰੀ ਵਿੱਚ ਪੱਗਾਂ ਲੱਥ ਜਾਂਦੀਆਂ ਨੇ, ਝੂਠ ਬੋਲਦੇ ਨੇ ਲੋਕ, ਸਿਆਸਤ ਖੇਡਦੇ ਨੇ ਲੋਕ, ਅਹੁਦਿਆਂ ਪਿੱਛੇ ਲੜਦੇ ਨੇ, ਪੱਗਾਂ ਲੱਥ ਜਾਂਦੀਆਂ ਨੇ ਮਹਾਰਾਜ ਦੀ ਹਜ਼ੂਰੀ ਵਿੱਚ। ਹੈ ਭੈ, ਡਰ ਹੈ। ਸਦਾ ਸਦਾ ਵਸੈ ਹਰ ਸੰਗ। ਉਸ ਜਨ ਨੂੰ ਤੇ ਨਜ਼ਰ ਆ ਗਿਆ ਨਾ, ਇਸ ਕਰਕੇ ਝਗੜਾ ਨਹੀਂ, ਕੇਵਲ ਪ੍ਰੇਮ ਵਿੱਚ ਰੱਤੇ ਹੋਏ ਨੇ। ਪਰ ਭਾਈ ਜਿਹੜੇ ਇਦਾਂ ਦੇ ਕੰਮ ਕਰਦੇ ਨੇ ਇਸ ਵੱਡੇ ਦਰਬਾਰ ਵਿੱਚ, ਇਸ ਸੰਸਾਰ ਵਿੱਚ ਇਦਾਂ ਦੇ ਕੰਮ ਕਰਦੇ ਨੇ, ਕਿਉਂ ਕਰਦੇ ਨੇ? ਕਿਉਂਕਿ ਨਜ਼ਰ ਨਹੀਂ ਆਇਆ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਉਹ ਤੇ ਮਹਿਸੂਸ ਕਰਦਾ ਆਪਣੇ ਲਾਗੇ। ਸਹਿਜ ਸੁਭਾਏ ਹੋਵੈ ਸੋ ਹੋਏ। ਜੋ ਸੁਤੇ ਸਿੱਧ ਹੁੰਦਾ ਨੂੰ ਵੇਖ ਕੇ ਨਾ ਪ੍ਰਭੂ ਨਾਲ ਰਾਜ਼ੀ ਹੋ ਜਾਂਦਾ, ਇੱਕ ਮਿੱਕ ਹੋ ਜਾਂਦਾ। ਘਰ ਵਿੱਚ ਕੰਗਾਲਤਾ ਹੈ, ਬੜੀ ਖੁਸ਼ੀਆਂ ਵੀ ਨੇ, ਕੰਗਾਲਤਾ ਵੀ ਆ ਗਈ, ਕਿਸੇ ਤਰ੍ਹਾਂ ਦਾ ਕੁਝ ਵੀ ਹੋ ਗਿਆ, ਮਹਾਰਾਜ ਦੀ ਰਜ਼ਾ ਵਿੱਚ ਰਾਜ਼ੀ ਰਹਿੰਦਾ ਜੀ ਹਰ ਵਕਤ। ਭਾਵ ਆਪਣੇ ਆਪ ਤੋਂ ਔਖਾ ਨਹੀਂ ਹੁੰਦਾ, ਦੁਖੀ ਨਹੀਂ ਹੁੰਦਾ।
ਜੋ ਸੇਵਕ ਹੈ ਨਾ, ਬਸ ਐ ਸਕੂਨ 'ਚ ਬੈਠਾ ਹੈ ਜੀ, ਉਹ ਤੇ ਬਿਲਕੁਲ ਸਕੂਨ ਵਿੱਚ ਹੈ, ਟਿਕਾ ਹੈ ਉਹਦੇ ਅੰਦਰ, ਲੋਕਾਂ ਦੀ ਤਰ੍ਹਾਂ ਖਪਦਾ ਨਹੀਂ। ਉਹ ਰੱਬਾ ਆ ਕੀ ਕਰਤਾ, ਉਹ ਰੱਬਾ ਤੂੰ ਚੰਗਾ ਨਹੀਂ ਕੀਤਾ, ਇੱਦਾਂ ਨਹੀਂ ਕੀਤਾ। ਭਾਈ ਕੁਝ ਵੀ ਹੋ ਜਾਵੇ, ਦੁੱਖਾਂ ਦੇ ਤੂਫਾਨ ਕਿਉਂ ਨਾ ਆ ਜਾਣ, ਉਹ ਰੱਬ ਨਾਲ ਰਾਜ਼ੀ ਹੈ। ਰੱਬ ਦੀ ਮਰਜ਼ੀ ਉਹਦੀ ਮਰਜ਼ੀ ਹੈ, ਉਹਦੀ ਮਰਜ਼ੀ ਰੱਬ ਦੀ ਮਰਜ਼ੀ ਹੈ, ਕੋਈ ਫਰਕ ਨਹੀਂ। ਜਿਹੜੇ ਕਹਿੰਦੇ ਨੇ ਉਹ ਇੱਦਾਂ ਕਿਉਂ ਕਰਤਾ, ਗੁਰਬਾਣੀ ਵਿੱਚ ਬੜੇ ਪਿਆਰੇ ਬਚਨ ਨੇ। ਉਹ ਸੁੰਨੀ ਦੇਹ ਫਿਰੈ ਬਿਨ ਨਾਵੈ, ਉਹ ਖੱਪ ਖੱਪ ਮੂਹੇ ਕਰੰਜਾ, ਖੱਪਦਾ ਤੇ ਮਨਮੁਖ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਫਰੀਦਾ ਇੱਥੇ ਆਪਣੇ ਆਪ ਤੇ ਲੋ ਸਾਰੇ, ਫਰੀਦ ਸਾਹਿਬ ਨੇ ਲਿਖਿਆ ਨਾ, ਇੱਥੇ ਆਪਣੇ ਆਪ ਤੇ ਲੋ, ਜਿਸ ਦਾ ਕੋਈ ਵੀ ਨਾਮ ਹੈ, ਆਪਣੇ ਆਪ ਤੇ ਆਪਣੇ ਨਾਲ ਗੱਲ ਕਰੋ। ਬੁਰੇ ਦਾ ਭਲਾ ਕਰ। ਜਿਹੜੇ ਮੇਰੇ ਅੰਦਰ ਬੁਰਿਆਈਆਂ ਪਈਆਂ ਨੇ, ਬੁਰੇ ਥੋਟਸ ਪਏ ਨੇ, ਬੜਾ ਕੁਝ ਅੰਦਰ ਇਸ ਟੈਂਕੀ ਵਿੱਚ ਗਲਤ ਗਲਤ ਰੱਖਿਆ ਹੋਇਆ ਹੈ ਨਾ, ਈਰਖਾ ਰੱਖੀ ਹੋਈ ਹੈ, ਇਹ ਸਾਰਾ ਕੁਝ ਪਿਆ ਨਾ, ਭਲਾ ਕਰ, ਕੱਢੋ ਬਾਹਰ। ਗੁੱਸਾ ਮੰਨਣਾ, ਇਹ ਆ ਗਿਆ ਨਾ ਗੁੱਸਾ, ਕਿੰਨਾ ਕੁਝ ਅੰਦਰ ਪਿਆ, ਇਹਨੂੰ ਬਾਹਰ ਕੱਢੋ। ਕਈ ਕਹਿਣਗੇ ਬੁਰੇ ਦਾ ਭਲਾ ਕਰ ਜੀ, ਦੂਜਾ ਜਿਹੜਾ ਬੁਰਾ ਉਹਦਾ ਭਲਾ ਕਰੋ, ਦੱਸ ਆਪ ਕਿਤੇ ਬਹੁਤ ਸਿਆਣਾ ਹੈ। ਇਸੇ ਕਰਕੇ ਤਜੋ ਸਿਆਣਪ ਸੁਰਜਨੋ, ਆਪਣੇ ਆਪ ਨੂੰ ਪਛਾਣੀਏ, ਆਪਣੇ ਔਗਣ ਵੇਖੀਏ, ਆਪਣੇ ਮਨ ਵੱਲ ਨਜ਼ਰ ਮਾਰੀਏ। ਬੜੇ ਪਿਆਰੇ ਬਚਨ ਨੇ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਵਸੈ ਹਰ ਸੰਗ। ਕਰਣੈ ਹਾਰ ਪਛਾਣੈ ਸੋਏ। ਜਿਵੇਂ ਆਪਾਂ ਕਿਸੇ ਨੂੰ ਕਹਿੰਦੇ ਨਹੀਂ ਮੈਂ ਤੇ ਮੰਨ ਗਿਆ ਤੁਹਾਨੂੰ, ਕਰਣੈ ਹਾਰ ਪਛਾਣੈ ਸੋਏ, ਉਸ ਮਾਲਕ ਦੀ ਖੇਡ ਨੂੰ ਮੰਨਦਾ ਹੈ, ਹਰ ਥਾਂ ਉਸ ਮਾਲਕ ਦੀ ਖੇਡ ਨੂੰ ਵੇਖਦਾ, ਮਾਲਕ ਨੂੰ ਵੇਖਦਾ। ਔਰ ਜੋ ਵੀ ਉਸ ਜਨ ਨਾਲ, ਸੇਵਕ ਨਾਲ ਵਾਪਰਦਾ ਹੈ ਨਾ, ਕੁਝ ਵੀ ਸੱਚ ਜਾਣਿਓ, ਜੋ ਵੀ ਉਹਦੇ ਨਾਲ ਵਾਪਰਦਾ ਹੈ ਨਾ, ਉਸ ਵਿੱਚ ਵੀ ਉਹ ਰੱਬ ਦੀ ਖੇਡ ਨੂੰ ਵੇਖਦਾ ਵੀ ਰੱਬ ਹੀ ਕੁਝ ਕਰਦਾ ਪਿਆ, ਇੱਜ਼ਤ ਰੱਖੇ ਵਾਹਿਗੁਰੂ। ਪ੍ਰਭ ਕਾ ਕੀਆ ਜਨ ਮੀਠ ਲਗਾਨਾ। ਔਰ ਜਨ ਦੀ ਇਹ ਨਿਸ਼ਾਨੀ ਹੈ ਜੀ, ਪ੍ਰਭੂ ਦਾ ਪਿਆਰ, ਪ੍ਰਭੂ ਦਾ ਪ੍ਰੇਮ, ਜੋ ਕੁਝ ਵੀ ਉਹਨੇ ਕੀਤਾ ਮਿੱਠਾ ਲੱਗਦਾ ਹੈ। ਐਲਾਨੀਆ ਤੌਰ ਤੇ ਕਹਿੰਦਾ, ਕਿਉਂਕਿ ਸੁਰਤ ਵਿੱਚ ਪਤਾ ਕੀ ਹੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ।
ਹਰ ਨਾਮ ਪਦਾਰਥ ਨਾਨਕ ਮੰਗੈ, ਨਾਮ ਪਦਾਰਥ ਨਾਨਕ ਮੰਗੈ, ਨਾਮ।
ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਇਹ ਨਿਸ਼ਾਨੀ ਹੈ, ਮਿੱਠਾ ਕਰਕੇ ਮੰਨਦਾ ਜੋ ਕੁਝ ਵੀ। ਭਾਵ ਦੁੱਖ ਛੋਟੇ ਹੋ ਜਾਂਦੇ ਨੇ, ਆਪ ਬਹੁਤ ਵੱਡਾ ਹੋ ਜਾਂਦਾ ਜੀ, ਉਹ ਪਰਮਾਤਮਾ ਰੂਪ ਹੋ ਜਾਂਦਾ ਹੈ। ਲੋਕੀ ਪਤਾ ਕੀ ਕਰਦੇ ਨੇ, ਕਿਸੇ ਦੂਜੇ ਨਾਲ ਕੁਝ ਵੀ ਹੁੰਦਾ ਨਾ, ਚਲੋ ਛੱਡੋ ਜੀ, ਰੱਬ ਨੇ ਐਵੇਂ ਹੀ ਕਰਨਾ ਸੀ, ਇਹਦੇ ਨਾਲ ਇਦਾਂ ਹੀ ਕਰਨਾ ਸੀ। ਜਦੋਂ ਆਪਣੇ ਨਾਲ ਕੁਝ ਵਾਪਰਦਾ, ਰੱਬ ਨੇ ਇਦਾਂ ਕਿਉਂ ਕੀਤਾ ਹੈ, ਉਲਾਂਭੇ। ਪਰ ਨਹੀਂ ਭਾਈ, ਜਨ ਇਦਾਂ ਦਾ ਨਹੀਂ। ਸੇਵਕ ਸੱਚਮੁੱਚ ਜਿਹੜਾ ਅਸਲੀ ਮਾਇਨਿਆਂ ਵਿੱਚ ਸੇਵਕ ਹੈ, ਜਨ ਹੈ, ਸੰਤ ਹੈ, ਬ੍ਰਹਮ ਗਿਆਨੀ ਹੈ। ਕਸਵੱਟੀ ਦੱਸੀ ਹੈ ਨਾ ਸਤਿਗੁਰੂ ਜੀ ਨੇ ਸਾਨੂੰ ਪਿੱਛੇ ਵੀ ਕੌਣ ਕੀ ਹੈ, ਕਿਵੇਂ ਹੈ। ਉਹ ਤੇ ਸੱਚ ਹੈ, ਕਰਨੈ ਹਾਰ ਪਛਾਣੈ ਸੋਏ, ਪ੍ਰਭ ਕਾ ਕੀਆ ਜਨ ਮੀਠ ਲਗਾਨਾ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਸੱਚ ਤੇ ਇਹ ਹੈ, ਗੁਰੂ ਸਾਹਿਬ ਦੀ ਕਿਰਪਾ ਦੁਆਰਾ ਜੀ ਰੱਬ ਜਿਹੋ ਜਿਹਾ ਉਹਨੂੰ ਪ੍ਰਤੱਖ ਨਜ਼ਰ ਆ ਜਾਂਦਾ ਹੈ। ਦੁਨੀਆ ਵੀ ਰੱਬ ਨੂੰ ਮੰਨਦੀ ਹੈ, ਪੂਜਦੀ ਹੈ, ਪਰ ਉਸ ਸੇਵਕ ਨੂੰ ਪ੍ਰਤੱਖ ਜੋ ਗੁਰੂ ਸਮਝਾਉਣਾ ਚਾਹੁੰਦਾ ਹੈ, ਜੋ ਪੰਚਮ ਪਾਤਸ਼ਾਹ ਨੇ ਆਪ ਲਗਾ ਮਾਤਰਾ ਅਨੁਸਾਰ ਇੱਕ ਇੱਕ ਬਚਨ ਭਾਈ ਗੁਰਦਾਸ ਜੀ ਤੋਂ ਲਿਖਾਇਆ, ਜਿਵੇਂ ਵੀ ਉਹ ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ ਨਾ ਸਾਡੇ ਤੇ, ਉਸੇ ਉਸੇ ਮਾਇਨਿਆਂ ਵਿੱਚ ਉੱਦਾਂ ਹੀ ਗੁਰੂ ਤੇ ਉੱਦਾਂ ਹੀ ਰੱਬ ਉਹਨੂੰ ਪ੍ਰਤੱਖ ਨਜ਼ਰ ਆ ਜਾਂਦਾ, ਸਮਝ ਆ ਜਾਂਦੀ ਹੈ ਜੀ। ਅਸਲ ਮਤਲਬ ਹੈ ਉਹ ਮਹਿਸੂਸ ਕਰਦਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਸੱਚਮੁੱਚ ਮਹਿਸੂਸ ਕਰਦਾ ਤੇ ਕਹਿੰਦਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਮਹਿਸੂਸ ਕਰਦਾ, ਦਿਲੋਂ ਮਹਿਸੂਸ ਕਰਦਾ, ਕਿਉਂਕਿ ਜਿਸ ਤੇ ਉਪਜੇ ਤਿਸ ਮਾਹੇ ਸਮਾਏ। ਦੇਖੋ ਜੀ, ਸਾਰੀ ਸ੍ਰਿਸ਼ਟੀ ਬਨਸਪਤੀ ਸਭ ਕੁਝ ਕਹਿ ਲਓ ਜੀ ਤੁਸੀਂ, ਉਸ ਇੱਕ ਤੋਂ, ਇੱਕ ਓੰਕਾਰ ਤੋਂ ਪੈਦਾ ਹੋਇਆ ਸਭ ਕੁਝ। ਸਭ ਆਪਾਂ ਪਰਮਾਤਮਾ ਦੀ ਅੰਸ਼ ਹਾਂ, ਪਰ ਪਹਿਚਾਣ ਦਾ ਕੋਈ ਬਿਰਲਾ ਹੈ। ਬਸ ਸੇਵਕ ਜਨ ਨੇ ਨਾ ਜਿਹੜੇ ਉਹਦੇ ਨਾਲ ਜੁੜੇ ਰਹਿੰਦੇ ਨੇ, ਜੁੜੇ ਰਹਿੰਦੇ ਨੇ, ਅਸੀਂ ਮੇਰੇ ਵਰਗੇ ਟੁੱਟੇ ਰਹਿੰਦੇ ਨੇ। ਜਿਹੜੇ ਸੇਵਕ ਉਹਦੇ ਨਾਲ ਜੁੜੇ ਰਹਿੰਦੇ ਨੇ, ਜੁੜੇ ਰਹਿੰਦੇ ਨੇ, ਉਹਦਾ ਰੂਪ ਹੋ ਜਾਂਦੇ ਨੇ ਜੀ। ਜਿਸ ਤੇ ਉਪਜੇ ਤਿਸ ਮਾਹਿ ਸਮਾਏ। ਕਬੀਰ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹੇ। ਕਬੀਰ
ਹਮਰਾ ਕੋ ਨਹੀਂ, ਹਮ ਤਿਸ ਕੇ
ਜਿਨੇ ਰਚਨ ਰਚਾਇਆ ਤਿਸ ਹੀ ਮਾਹਿ ਸਮਾਏ।
ਰਚਨ ਰਚਾਇਆ ਤਿਸ ਹੀ ਮਾਹਿ ਸਮਾਏ।
ਜਿਉਂਦਿਆਂ ਜਿਉਂਦਿਆਂ ਜੀ ਜਿਉਂਦਿਆਂ ਜਿਸ ਤੇ ਉਪਜੇ ਤਿਸ ਮਾਹਿ ਸਮਾਏ। ਓਏ ਸੁਖ ਨਿਧਾਨ, ਊੜਾ ਵੇਖੋ ਜੀ, ਊੜੇ ਦਾ ਮੂੰਹ ਖੁੱਲਿਆ ਹੋਇਆ, ਇਹਨੂੰ ਓਏ ਪੜ੍ਹਨਾ। ਓਏ ਸੁਖ ਨਿਧਾਨ, ਇੱਥੇ ਵਿਸ਼ਰਾਮ ਥੋੜ੍ਹਾ ਜਿਹਾ ਰੁਕਣਾ। ਓਏ ਸੁਖ ਨਿਧਾਨ, ਸੁੱਖਾਂ ਦੇ ਖਜ਼ਾਨੇ ਮਿਲ ਗਏ ਜੀ, ਉਨਹੂ ਬਨ ਆਏ। ਇਹ ਜਿਹੜੀ ਅਵਸਥਾ ਹੈ ਨਾ, ਉਹਨੂੰ ਹੂੰ ਬਣਾਏ, ਉਹਨੂੰ ਇਹ ਫੱਬਦੀ ਹੈ, ਉਹੀ ਹੱਕਦਾਰ ਹੈ ਇਸ ਅਵਸਥਾ ਦਾ, ਜਿਹਨੂੰ ਗੁਰੂ ਮੰਨਦਾ ਹੈ। ਜੇ ਅਜਿਹੇ ਸੁੱਖਾਂ ਦੇ ਖਜ਼ਾਨੇ ਨੇ ਉਹ ਜਨ, ਉਹ ਸਤਪੁਰਸ਼, ਉਹ ਸੇਵਕ, ਤਾਂ ਵਡਿਆਈ ਵੀ ਬਣਦੀ ਹੈ ਜੀ, ਸੱਚਮੁੱਚ ਵਡਿਆਈ ਬਣਦੀ ਹੈ। ਜੇ ਸੱਚਮੁੱਚ ਕਿਰਪਾ ਦਾ ਪਾਤਰ ਹੋਵੇ ਤਾਂ। ਕੇਵਲ ਨਾਮ ਲਿਖਵਾਉਣ ਦਾ ਨਾਲ ਨਹੀਂ ਮੈਨੂੰ ਮੁਆਫ ਕਰ ਦੇਣਾ। ਪਿੱਛੇ ਤੋਂ ਆ ਰਹੇ ਆਪਾਂ ਬ੍ਰਹਮ ਗਿਆਨੀ, ਸ਼ਲੋਕ ਵਿਚਾਰਿਆ, ਮਨ ਸਾਚਾ ਮੁਖ ਸਾਚਾ, ਫਿਰ ਕਿੰਨਾ ਕੁਝ ਵਿਚਾਰਦੇ ਆ ਰਹੇ ਹਾਂ ਸੰਤ। ਪਿੱਛੇ ਹੋਰ ਸਾਰੀ ਗੁਰਬਾਣੀ ਪੜ੍ਹ ਕੇ ਵੇਖੋ, ਸਿੱਖ ਗੁਰਮੁਖ ਬੜਾ ਕੁਝ ਆਉਂਦਾ ਹੈ। ਜਿਹੜਾ ਸੱਚਮੁੱਚ ਗੁਰੂ ਦੀ ਨਜ਼ਰਾਂ ਵਿੱਚ ਹੈ, ਰੱਬ ਦੀ ਨਜ਼ਰਾਂ ਵਿੱਚ ਹੈ। ਨਾਮ ਲਿਖਵਾਉਣ ਨਹੀਂ, ਇੱਥੇ ਤੇ ਨਾਂ ਲਿਖਾ ਲੈਂਦੇ ਨੇ। ਦੁਨੀਆ ਵੀ ਮਗਰ ਹੈ। ਆਪਣੇ ਲੋਕਾਂ ਵਿੱਚ ਇਹ ਇੱਕ ਘਾਟ ਹੈ, ਇੱਕ ਸ਼ਬਦ ਹੈ ਭੇਡ ਚਾਲ, ਜਿੱਧਰ ਨੂੰ ਕੋਈ ਦੋ ਲੱਗੇ ਬਸ ਸਭ ਹੀ ਉੱਧਰ ਲੱਗ ਜਾਂਦੇ ਨੇ। ਮੇਰਾ ਗੁਰੂ ਕੀ ਬੋਲਦਾ ਉੱਧਰ ਧਿਆਨ ਨਹੀਂ ਦਿੰਦੇ। ਗੁਰੂ ਨੇ ਤੇ ਕਸਵੱਟੀ ਦੇਤੀ, ਭਾਈ ਤੁਹਾਡੇ ਕੋਲ ਆਹ ਕਸਵੱਟੀ ਆ, ਵੇਖ ਲਓ, ਵੇਖ ਲਓ, ਜੇ ਕੋਈ ਹੈ ਇੱਜ਼ਤ ਬਣਦੀ ਹੈ। ਜੇ ਸੱਚਮੁੱਚ ਅਜਿਹੇ ਸੁੱਖਾਂ ਦੇ ਖਜ਼ਾਨੇ ਨੇ ਉਹ ਇਹ ਸੁੱਖ ਨਿਧਾਨ, ਤਾਂ ਵਡਿਆਈ ਬਣਦੀ ਹੈ। ਜੇ ਸੱਚਮੁੱਚ ਭਾਈ ਗੁਰੂ ਦੀ ਕਿਰਪਾ ਦਾ ਪਾਤਰ ਹੈ ਨਾ, ਉਹਦਾ ਮਾਣ ਰੱਬ ਆਪਣਾ ਮਾਣ ਸਮਝਦਾ ਹੈ। ਮਾਣ ਸੇਵਕ ਨੂੰ ਦਵਾਉਂਦਾ ਹੈ, ਪਰ ਮਾਣ ਰੱਬ ਨੂੰ ਮਿਲਿਆ, ਇਹ ਵੀ ਸੱਚ ਜਾਣਿਓ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਇਸੇ ਕਰਕੇ ਪ੍ਰਭ ਤੇ ਜਨ, ਪ੍ਰਭੂ ਤੇ ਸੇਵਕ ਨੂੰ ਮਹਿਲਾ ਪੰਜਵਾਂ ਕਹਿੰਦੇ, ਪ੍ਰਭੂ ਤੇ ਸੇਵਕ ਨੂੰ ਇੱਕ ਰੂਪ ਜਾਣਨਾ ਕਰੋ ਜੀ, ਉਹ ਦੋ ਨਹੀਂ, ਉਹ ਇੱਕ ਹੈ।